ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਬਾਰ੍ਹਵੀਂ ਵਾਰ ਆਪਣੀ ਸ਼ੁਰੂ ਹੋਣ ਜਾ ਰਹੀ ਹੈ। ਗਿਆਰਾਂ ਵਾਰਾਂ ਦੀ ਆਪਾਂ ਸੰਥਿਆ ਸੰਪੂਰਨ ਕਰ ਲਈ, ਉਹ ਸਾਰੀ ਪਲੇਲਿਸਟ ਵਿੱਚ ਪਈ ਹੋਈ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਬਲਿਹਾਰੀ ਤਿੰਨਾਂ ਗੁਰਸਿੱਖਾਂ ਜਾਏ ਜਿਨ੍ਹਾਂ ਗੁਰ ਦਰਸ਼ਨ ਡਿਠਾ। ਉਹਨਾਂ ਗੁਰਸਿੱਖਾਂ ਦੇ ਮੈਂ ਬਲਿਹਾਰੀ ਹਾਂ ਜਿਨ੍ਹਾਂ ਜਾ ਕੇ ਗੁਰੂ ਜੀ ਦਾ ਦਰਸ਼ਨ ਕੀਤਾ ਹੈ। ਬਲਿਹਾਰੀ ਤਿੰਨਾਂ ਗੁਰਸਿੱਖਾਂ, ਇਹ ਜਿਹੜਾ ਨੰਨੇ ਦੇ ਥੱਲੇ ਹਾਹਾ ਲੱਗਾ ਹੈ, ਇਸ ਪਾਠ ਨੂੰ ਭਾਰਾ ਉਚਾਰਨ ਕਰਨਾ ਹੈ। ਤਿੰਨਾਂ ਬਲਿਹਾਰੀ ਤਿੰਨਾਂ ਦਾ ਮਤਲਬ ਉਹਨਾਂ ਦੇ। ਬਲਿਹਾਰੀ ਤਿੰਨਾਂ ਗੁਰਸਿੱਖਾਂ ਪੈਰੀ ਪੈ ਗੁਰ ਸਭਾ ਬਹਿਠਾ। ਉਹਨਾਂ ਗੁਰਸਿੱਖਾਂ ਦੇ ਮੈਂ ਬਲਿਹਾਰੀ ਹਾਂ ਜੋ ਗੁਰੂ ਦੀ ਪੈਰੀ ਪੈ ਕੇ ਗੁਰੂ ਦੀ ਸਭਾ ਵਿਖੇ ਬੈਠਦੇ ਹਨ। ਬਲਿਹਾਰੀ ਤਿੰਨਾਂ ਗੁਰਸਿੱਖਾਂ ਗੁਰਮਤਿ ਬੋਲ ਬੋਲਦੇ ਮਿੱਠਾ। ਉਹਨਾਂ ਗੁਰਸਿੱਖਾਂ ਦੇ ਮੈਂ ਬਲਿਹਾਰੀ ਹਾਂ ਜੋ ਗੁਰੂ ਦੀ ਸਿੱਖਿਆ ਲੈ ਕੇ ਮਿੱਠਾ ਬੋਲ ਬੋਲਦੇ ਹਨ। ਬਲਿਹਾਰੀ ਤਿੰਨਾਂ ਗੁਰਸਿੱਖਾਂ ਪੁੱਤਰ ਮਿੱਤਰ ਗੁਰ ਭਾਈ ਇਠਾ। ਉਹਨਾਂ ਗੁਰਸਿੱਖਾਂ ਦੇ ਮੈਂ ਬਲਿਹਾਰੀ ਹਾਂ ਜੋ ਗੁਰ ਭਾਈਆਂ ਨੂੰ ਹੀ ਪੁੱਤਰ ਮਿੱਤਰ ਇਸ਼ਟ ਪਦਾਰਥ ਸਮਝਦੇ ਹਨ। ਬਲਿਹਾਰੀ ਤਿੰਨਾਂ ਗੁਰਸਿੱਖਾਂ ਗੁਰ ਸੇਵਾ ਜਾਣਨ ਅਬਰਿੱਠਾ। ਉਹਨਾਂ ਗੁਰਸਿੱਖਾਂ ਦੇ ਮੈਂ ਬਲਿਹਾਰੀ ਹਾਂ ਜੋ ਗੁਰੂ ਦੀ ਸੇਵਾ ਪਿਆਰੀ ਜਾਣਦੇ ਹਨ। ਬਲਿਹਾਰੀ ਤਿੰਨਾਂ ਗੁਰਸਿੱਖਾਂ ਆਪ ਤਰੇ ਤਾਰੇਨ ਸਰਿੱਠਾ। ਉਹਨਾਂ ਗੁਰਸਿੱਖਾਂ ਦੇ ਮੈਂ ਬਲਿਹਾਰੀ ਹਾਂ ਜੋ ਆਪ ਤਰੇ ਹਨ ਤੇ ਸ੍ਰਿਸ਼ਟੀ ਨੂੰ ਵੀ ਤਾਰਦੇ ਹਨ। ਗੁਰਸਿੱਖ ਮਿਲਿਆ ਪਾਪ ਪਰਿਠਾ। ਗੁਰਮੁਖਾਂ ਦੇ ਮਿਲਣ ਨਾਲ ਪਾਪ ਦੂਰ ਹੋ ਜਾਂਦੇ ਹਨ। ਗੁਰਬਾਣੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ। ਮੈਂ ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਹਾਂ ਜੋ ਪਿਛਲੀ ਰਾਤੀ ਉੱਠ ਕੇ ਬੈਠਦੇ ਹਨ। ਕੁਰਬਾਨੀ ਤਿੰਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰ ਨਾਵੰਦੇ। ਨਾਵੰਦੇ ਪਾਠ ਭਾਰਾ ਉਚਾਰਨ ਕਰਨਾ। ਉਹਨਾਂ ਗੁਰਸਿੱਖਾਂ ਦੇ ਕੁਰਬਾਨ ਹਾਂ ਜੋ ਤੜਕੇ ਸਰ ਕਹਿੰਦੇ ਨਹਾ ਲੈਂਦੇ ਹਨ। ਕੁਰਬਾਨੀ ਤਿੰਨਾਂ ਗੁਰਸਿੱਖਾਂ ਹੋਏ ਇੱਕ ਮਨ ਗੁਰ ਜਾਪ ਜਪੰਦੇ। ਮੈਂ ਉਹਨਾਂ ਗੁਰਸਿੱਖਾਂ ਦੇ ਕੁਰਬਾਨ ਹਾਂ ਜੋ ਸਾਧ ਇੱਕ ਮਨ ਹੋ ਕੇ ਗੁਰੂ ਦਾ ਜਾਪ ਕਰਦੇ ਹਨ। ਕੁਰਬਾਨੀ ਤਿੰਨਾਂ ਗੁਰਸਿੱਖਾਂ ਸਾਧ ਸੰਗਤ ਚਲ ਜਾਏ ਜੁੜੰਦੇ। ਮੈਂ ਉਹਨਾਂ ਗੁਰਸਿੱਖਾਂ ਦੇ ਕੁਰਬਾਨ ਹਾਂ ਜੋ ਸਾਧ ਸੰਗਤ ਵਿੱਚ ਜਾ ਕੇ ਸ਼ਾਮਲ ਹੁੰਦੇ ਹਨ। ਕੁਰਬਾਨੀ ਤਿੰਨਾਂ ਗੁਰਸਿੱਖਾਂ ਗੁਰਬਾਣੀ ਨਿਤ ਗਾਏ ਸੁਣੰਦੇ। ਮੈਂ ਉਹਨਾਂ ਗੁਰਸਿੱਖਾਂ ਦੇ ਕੁਰਬਾਨ ਹਾਂ ਜੋ ਗੁਰਬਾਣੀ ਨਿਤ ਗਾਉਂਦੇ ਜਾਂ ਜਾ ਕੇ ਸੁਣਦੇ ਹਨ। ਕੁਰਬਾਨੀ ਤਿੰਨਾਂ ਗੁਰਸਿੱਖਾਂ ਮਨ ਮੇਲੀ ਕਰ ਮੇਲ ਮਿਲੰਦੇ। ਮੈਂ ਉਹਨਾਂ ਗੁਰਸਿੱਖਾਂ ਦੇ ਕੁਰਬਾਨ ਹਾਂ ਜੋ ਮਨ ਮੇਲੀ ਭਾਲ ਕੇ ਉਸ ਨਾਲ ਮੇਲ ਕਰਦੇ ਹਨ। ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਮੈਂ ਉਹਨਾਂ ਗੁਰਸਿੱਖਾਂ ਦੇ ਕੁਰਬਾਨ ਹਾਂ ਜੋ ਪ੍ਰੇਮਾ ਭਗਤੀ ਤੇ ਗੁਰਪੁਰਬ ਕਰਦੇ ਹਨ। ਗੁਰ ਸੇਵਾ ਫਲ ਸੁਫਲ ਫਲੰਦੇ। ਗੁਰ ਸੇਵਾ ਦੇ ਸੁਫਲ ਫਲਾਂ ਦੇ ਨਾਲ ਉਹ ਫਲਦੇ ਹਨ। ਹਉ ਤਿਸ ਵਿਟੋ ਵਾਰਿਆ ਹੋਦੈ ਤਾਣ ਜੋ ਹੋਏ ਨਿਤਾਣਾ। ਮੈਂ ਉਸ ਤੋਂ ਵਾਰਨੇ ਜਾਨਾ ਜੋ ਬਲ ਦੇ ਹੁੰਦਿਆਂ ਨਿਤਾਣਾ ਨਿਰਬਲ ਹੋ ਕੇ ਰਹਿੰਦਾ ਹੈ।
ਹਉ ਤਿਸ ਵਿਟੋ ਵਾਰਿਆ ਹੋਦੈ ਮਾਨ ਜੋ ਰਹਿ ਨਿਮਾਣਾ। ਕਹਿੰਦੇ ਮੈਂ ਉਸ ਤੋਂ ਵਾਰਨੇ ਜਾਂਦਾ ਜੋ ਮਾਣ ਦੇ ਹੁੰਦਿਆਂ ਨਿਮਾਣਾ ਗਰੀਬ ਹੋ ਕੇ ਰਹਿੰਦਾ ਹੈ। ਹਉ ਤਿਸ ਵਿਟੋ ਵਾਰਿਆ ਛੋੜ ਸਿਆਣਪ ਹੋਏ ਇਆਣਾ। ਕਹਿੰਦੇ ਮੈਂ ਉਸ ਤੋਂ ਵਾਰਨੇ ਜਾਂਦਾ ਜੋ ਸਿਆਣਪਾਂ ਛੱਡ ਕੇ ਇਆਣਾ ਭੋਲਾ ਭਾਲਾ ਬਣ ਕੇ ਰਹਿੰਦਾ ਹੈ। ਹਉ ਤਿਸ ਵਿਟੋ ਵਾਰਿਆ ਖਸਮੈ ਦਾ ਭਾਵੈ ਜਿਸ ਭਾਣਾ। ਮੈਂ ਉਸ ਤੋਂ ਵਾਰਨੇ ਜਾਂਦਾ ਜਿਸ ਨੂੰ ਖਸਮ ਦਾ ਭਾਣਾ ਚੰਗਾ ਲੱਗਦਾ ਹੈ। ਹਉ ਤਿਸ ਵਿਟੋ ਵਾਰਿਆ ਗੁਰਮੁਖ ਮਾਰਗ ਦੇਖ ਲੁਭਾਣਾ। ਮੈਂ ਉਸ ਤੋਂ ਵਾਰਨੇ ਜਾਂਦਾ ਜਿਹੜਾ ਗੁਰਮੁਖਾਂ ਦੇ ਮਾਰਗ ਪੁਰ ਲੁਭਾਏ ਮਨ ਹੈ, ਭਾਵ ਵੱਡਾ ਸ਼ਰਧਾਲੂ ਹੈ। ਹਉ ਤਿਸ ਵਿਟੋ ਵਾਰਿਆ ਚੱਲਣ ਜਾਣ ਜੁਗਤ ਮਹਿਮਾਣਾ। ਮੈਂ ਉਸ ਤੋਂ ਵਾਰਨੇ ਜਾਂਦਾ ਜਿਹੜਾ ਸੰਸਾਰ ਤੋਂ ਕੂਚ ਕਰਨਾ ਜਾਣ ਕੇ ਪ੍ਰਾਹੁਣਾ ਬਣ ਰਹਿੰਦਾ ਹੈ। ਦੀਨ ਦੁਨੀ ਦਰਗਹਿ ਪਰਵਾਣਾ। ਉਹ ਉਕਤ ਪੁਰਖ ਦੀਨ ਦੁਨੀਆ ਦੇ ਦਰਗਾਹ ਵਿਖੇ ਪ੍ਰਾਣਿਕ ਹਨ। ਹਉ ਤਿਸ ਘੋਲ ਘੁਮਾਇਆ ਗੁਰਮਤਿ ਹਿਰਦੈ ਗਰੀਬੀ ਆਵ। ਮੈਂ ਉਸ ਤੋਂ ਵਾਰਨੇ ਜਾਂਦਾ ਜੋ ਗੁਰੂ ਦੀ ਮੱਤ ਲੈ ਕੇ ਹਿਰਦੇ ਗਰੀਬੀ ਧਾਰਨ ਕਰਦਾ ਹੈ। ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ। ਮੈਂ ਉਸ ਤੋਂ ਵਾਰਨੇ ਜਾਂਦਾ ਜੋ ਪਰਾਈ ਇਸਤਰੀ ਦੇ ਨੇੜੇ ਨਾ ਜਾਵੇ, ਭਾਵ ਜਤੀ ਹੋਵੇ। ਹਉ ਤਿਸ ਘੋਲ ਘੁਮਾਇਆ ਪਰ ਦਰਬੈ ਨੂੰ ਹੱਥ ਨਾ ਲਾਵੈ। ਕਹਿੰਦੇ ਮੈਂ ਉਸ ਤੋਂ ਵਾਰਨੇ ਜਾਂਦਾ ਜੋ ਪਰਾਏ ਧਨ ਨੂੰ ਹੱਥ ਨਾ ਲਾਵੇ, ਭਾਵ ਲੋਭ ਨਾ ਕਰੇ। ਹਉ ਤਿਸ ਘੋਲ ਘੁਮਾਇਆ ਪਰ ਨਿੰਦਾ ਸੁਣ ਆਪ ਹਟਾਵੈ। ਮੈਂ ਉਸ ਤੋਂ ਵਾਰਨੇ ਜਾਂਦਾ ਜੋ ਪਰਾਈ ਨਿੰਦਾ ਸੁਣਨ ਤੋਂ ਆਪਣਾ ਆਪ ਹਟਾ ਲਵੇ। ਹਉ ਤਿਸ ਘੋਲ ਘੁਮਾਇਆ ਸਤਿਗੁਰ ਦਾ ਉਪਦੇਸ਼ ਕਮਾਵੈ। ਕਹਿੰਦੇ ਮੈਂ ਉਸ ਤੋਂ ਵਾਰਨੇ ਜਾਂਦਾ ਜੋ ਸਤਿਗੁਰ ਦੇ ਉਪਦੇਸ਼ ਨੂੰ ਕਮਾਵੇ, ਭਾਵ ਮੰਨਣ ਕਰੇ। ਹਉ ਤਿਸ ਘੋਲ ਘੁਮਾਇਆ ਥੋੜਾ ਸਵੈ ਥੋੜਾ ਹੀ ਖਾਵੈ। ਕਹਿੰਦੇ ਮੈਂ ਉਸ ਤੋਂ ਵਾਰਨੇ ਜਾਂਦਾ ਜੋ ਥੋੜਾ ਸੌਂਦਾ ਹੈ ਤੇ ਥੋੜਾ ਹੀ ਖਾਂਦਾ ਹੈ, ਕਿਉਂ ਜੋ ਭਜਨ ਵਿਖੇ ਵਿਗੜ ਪੈਂਦਾ ਹੈ। ਗੁਰਮੁਖ ਸੋਈ ਸਹਿਜ ਸਮਾਵੈ। ਉਹੀ ਗੁਰਮੁਖ ਜੋ ਉਕਤ ਸਿੱਖਿਆ ਧਾਰਨ ਕਰਦਾ ਹੈ, ਸਹਿਜ ਪਦ ਵਿਖੇ ਸਮਾਉਂਦਾ ਹੈ। ਹਉ ਤਿਸ ਦੈ ਚੌਖੰਨੀਐ ਗੁਰ ਪਰਮੇਸ਼ਰ ਏਕੋ ਜਾਣੈ। ਮੈਂ ਉਸ ਉੱਤੋਂ ਚਾਰ ਟੁਕੜੇ ਹੋ ਕੇ ਵਾਰਨੇ ਜਾਂਦਾ ਜੋ ਗੁਰੂ ਦੇ ਈਸ਼ਵਰ ਇੱਕ ਵੇ ਦੇਖਦਾ ਹੈ। ਹਉ ਤਿਸ ਦੈ ਚੌਖੰਨੀਐ ਦੂਜਾ ਭਉ ਨ ਅੰਦਰ ਆਣੈ। ਉਸ ਦੇ ਉੱਤੋਂ ਚਾਰ ਟੁਕੜੇ ਹੋ ਕੇ ਵਾਰਨੇ ਜਾਂਦਾ ਜੋ ਦੂਜਾ ਭਵ ਅੰਦਰ ਨਹੀਂ ਰੱਖਦਾ। ਹਉ ਤਿਸ ਦੈ ਚੌਖੰਨੀਐ ਔਗਣ ਕੀਤੇ ਗੁਣ ਪਰਵਾਣੈ। ਮੈਂ ਉਸ ਦੇ ਉੱਤੋਂ ਚਾਰ ਟੁਕੜੇ ਹੋ ਕੇ ਵਾਰਨੇ ਜਾਂਦਾ ਜੋ ਔਗਣਾਂ ਨੂੰ ਗੁਣ ਕਰਕੇ ਜਾਣਦਾ ਹੈ। ਹਉ ਤਿਸ ਦੈ ਚੌਖੰਨੀਐ ਮੰਦਾ ਕਿਸੈ ਨ ਆਖ ਵਖਾਣੈ। ਕਹਿੰਦੇ ਮੈਂ ਉਸ ਦੇ ਉੱਤੋਂ ਚਾਰ ਟੁਕੜੇ ਹੋ ਕੇ ਵਾਰਨੇ ਜਾਂਦਾ ਜੋ ਕਿਸੇ ਨੂੰ ਮੰਦਾ ਕੌੜਾ ਨਹੀਂ ਕਹਿੰਦਾ। ਹਉ ਤਿਸ ਦੈ ਚੌਖੰਨੀਐ ਆਪ ਠਗਾਏ ਲੋਕਾਂ ਭਾਣੈ। ਕਹਿੰਦੇ ਮੈਂ ਉੱਤੇ ਉੱਤੋਂ ਵਾਰਨੇ ਜਾਂਦਾ ਜੋ ਲੋਕਾਂ ਦੇ ਭਾਣੇ ਆਪ ਨੂੰ ਠਗਾਉਂਦਾ ਹੈ, ਭਾਵ ਲੋਕ ਸਮਝਦੇ ਹਨ ਕਿ ਅਸਾਂ ਇਸ ਨੂੰ ਠੱਗ ਲਿਆ, ਐਸਾ ਭੋਲਾ ਭਾਲਾ ਰਹੇ। ਹਉ ਤਿਸ ਦੈ ਚੌਖੰਨੀਐ ਪਰਉਪਕਾਰ ਕਰੈ ਰੰਗ ਮਾਣੈ। ਮੈਂ ਉਸ ਤੋਂ ਵਾਰਨੇ ਜਾਂਦਾ ਜੋ ਪਰਉਪਕਾਰ ਕਰਕੇ ਰੰਗ ਆਨੰਦ ਮਾਣਦਾ ਹੈ। ਲਉ ਬਾਲੀ ਦਰਗਾਹ ਵਿੱਚ ਮਾਣ ਨਿਮਾਣਾ ਮਾਨ ਨਿਮਾਣੈ। ਲਉ ਬਾਲੀ ਬੇਪਰਵਾਹ, ਅਕਾਲ ਪੁਰਖ ਦੀ ਦਰਗਾਹ ਕਚਹਿਰੀ ਵਿਖੇ ਨਿਮਾਣਾ ਮਾਣ ਵਾਲੇ ਹਨ ਅਰ ਮਾਣ ਵਾਲੇ ਨਿਮਾਣੇ ਕਹਿੰਦੇ ਹਨ। ਜਿਹਾ ਭਿਖਾਰੀ ਤੇ ਰਾਜ ਕਰਾਵੈ ਰਾਜਾ ਤੇ ਭਿਖਾਰੀ। ਗੁਰ ਪੂਰਾ ਗੁਰ ਸ਼ਬਦ ਸਿਆਣੈ।
ਕਹਿੰਦੇ ਪੂਰਨ ਗੁਰੂ ਪੂਰਨ ਹਨ, ਅਰ ਜੋ ਗੁਰੂ ਦਾ ਸ਼ਬਦ ਸਿਆਣਦਾ ਮੰਨਦਾ ਉਹ ਹੀ ਪੂਰਨ ਹੈ। ਜਿਨ ਜਾਤਾ ਸੋ ਤਿਸ ਹੀ ਜਿਹਾ। ਸੋ ਸੰਗਤ ਜੀ, ਪੰਜ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ, ਬਾਰ੍ਹਵੀਂ ਵਾਰ ਆਪਣੀ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।